ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਗੈਂਗਸਟਰਾਂ ਦੇ ਉੱਤੇ ਹੁਣ A I ਦੀ ਨਜ਼ਰ ਰਹੇਗੀ। ਜੀ ਹਾਂ, A I ਦੀ ਨਜ਼ਰ ਦੇ ਨਾਲ ਇੱਥੇ ਇੱਕ ਸੁਰੱਖਿਆ ਕਵਚ ਸਟੈਬਲਿਸ਼ ਕੀਤਾ ਗਿਆ ਹੈ, ਜਿਸ ਦੇ ਨਾਲ ਕਿ ਜਿਹੜੇ ਗੈਂਗਸਟਰਸ ਨੇ ਉਹਨਾਂ ਨੂੰ ਇੱਕ ਜਿਸ ਬੈਰਕ 'ਚ ਰੱਖਿਆ ਗਿਆ ਹੈ, ਉਸ ਨੂੰ ਜਿਹੜਾ ਹੈ A I ਉਹਦੇ ਤੇ ਨਜ਼ਰ ਕਰੇਗੀ। ਇਸ ਤੋਂ ਇਲਾਵਾ ਜਿਹੜੇ ਇੱਕ ਸਮਾਨ ਲੋਕ ਜੇਲ੍ਹ ਤੋਂ ਬਾਹਰ ਤੋਂ ਸੁੱਟ ਕੇ ਅੰਦਰ ਚਲੇ ਜਾਂਦੇ ਨੇ, ਉਹਨਾਂ ਤੇ ਵੀ ਹੁਣ A I ਜਿਹੜਾ ਹੈ ਆਪਣਾ ਅੱਖ ਰੱਖੇਗਾ। ਤਾਂ ਇਸ ਵੇਲੇ ਤਸਵੀਰ ਅੰਮ੍ਰਿਤਸਰ ਜੇਲ੍ਹ ਦੀਆਂ ਸਾਂਝੀਆਂ ਕਰ ਰਹੇ ਨੇ, ਜਿੱਥੇ ਕਿ ਅੱਜ ਪੁਲਿਸ ਦੀ ਇੱਕ ਹਾਈ ਪ੍ਰੋਫਾਈਲ ਮੀਟਿੰਗ ਵੀ ਇੱਥੇ ਚੱਲ ਰਹੀ ਹੈ। ਇਸ ਮੀਟਿੰਗ ਦੇ ਵਿੱਚ ਬਹੁਤ ਸਾਰੇ ਵੱਡੇ ਅ, ਜਿਹੜੇ ਨੇ ਖੁਲਾਸੇ ਹੋ ਰਹੇ ਨੇ ਔਰ ਵੱਡੀ ਮੀਟਿੰਗ ਹੈ ਜਿਸ ਦੇ ਵਿੱਚ ਕੀ A I ਦੇ ਉੱਤੇ ਚਰਚਾ ਹੋ ਰਹੀ ਹੈ ਕਿ ਆਖਿਰਕਾਰ ਇਹ A I ਕੰਮ ਕਿਵੇਂ ਕਰੇਗੀ।
Artificial intelligence based surveillance system ਲੱਗ ਰਿਹਾ ਜੀ, ਜਿਹੜਾ ਕਿ ਜਿਹੜਾ ਫੈਂਕਾ ਹੁੰਦਾ ਨਾ ਜੀ, ਉਹਦੀ ਮੂਵਮੈਂਟ ਤੇ ਜੇ ਕੋਈ ਫੈਂਕਾ ਹੋਏਗਾ ਤੇ ਕੈਮਰਾ ਉਧਰ ਪੁਆਇੰਟ ਕਰਕੇ ਤੇ ਅਲਰਟ ਜਾਰੀ ਕਰੇਗਾ ਕਿ ਅਸੀਂ ਫੈਂਕੇ ਨੂੰ ਫੜ ਸਕੀਏ। ਜਿੱਥੇ ਫੈਂਕਾ ਹੋ ਰਿਹਾ, ਉਹਦੇ ਬਾਰੇ ਦੱਸਣ ਲਈ A I based system ਲੱਗ ਰਿਹਾ। ਤੇ ਜੈਮਰਸ ਇੱਕ ਨਵੀਂ ਟੈਕਨੋਲੋਜੀ ਵੀ ਕਵਚ ਹੈ, ਉਹ ਜਿਹੜੇ ਗੈਂਗਸਟਰਸ ਦੇ ਉੱਪਰ ਜਿਹੜੇ ਵਾਰਡ ਨੇ ਉਹਦੇ ਉੱਪਰ ਲੱਗੇਗਾ, ਜਿਹਦੇ ਨਾਲ ਕਿ ਕਾਲਿੰਗ ਬਲੌਕ ਹੋ ਜਾਏਗੀ। ਉੱਥੇ ਬਿਲਕੁਲ ਕੋਈ ਕਾਲ ਨਹੀਂ ਹੋ ਪਾਏਗੀ ਜੇ ਉਹ ਕੰਸੀਲ ਕਰਕੇ ਮੋਬਾਈਲ ਲੈ ਜਾਣ ਦੀ ਕੋਸ਼ਿਸ਼ ਵੀ ਕਰਦੇ ਨੇ।
ਕਿੰਨੇ ਹਾਈ ਪ੍ਰੋਫਾਈਲ ਗੈਂਗਸਟਰ ਹੈਗੇ ਨੇ ਆਪਣੇ?
ਸਾਡੇ ਕੋਲ ਸਤਾਈ A B C different type category ਦੇ ਗੈਂਗਸਟਰਸ ਹੈਗੇ ਨੇ ਇੱਥੇ, ਡਿਫਰੈਂਟ ਡਿਫਰੈਂਟ ਗਰੁੱਪਸ ਨਾਲ ਐਸੋਸੀਏਟਡ ਨੇ ਜੀ।
ਤਾਂ ਉਹਨਾਂ ਦੇ ਉੱਤੇ ਕੋਈ ਸਪੈਸ਼ਲ ਬੈਰਕ ਬਣਾਈ ਗਈ ਹੈ ਉਹਨਾਂ ਨੂੰ ਨਜ਼ਰ ਰੱਖਣ ਵਾਸਤੇ?
ਉਹਨਾਂ ਨੂੰ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਰੱਖਿਆ ਜਾਂਦਾ ਜੀ, ਉਹ ਸੀਆਰਪੀਐਫ ਗਾਰਡਿੰਗ ਕਰਦੀ ਹੈ ਉਹਨਾਂ ਦੀ ਤੇ ਨਾਲ ਜੇਲ੍ਹ ਸਟਾਫ।
ਪਰ ਜਿਹੜਾ ਇਹ ਜਿਹੜੀ ਤ- ਤੁਸੀਂ ਤਕਨੀਕ ਦੀ ਜਿਹਦੀ ਗੱਲ ਕਰ ਰਹੇ ਹੋ, ਇਹਦਾ ਕੀ ਬੈਨੀਫਿਟ? ਮੈਂ ਫੈਂਕੇ ਦੇ ਨਾਲ ਆਵਾਜ਼ ਆਪਣੇ ਆਪ ਆ ਜਾਏਗੀ ਇਹੀ ਜਨਰੇਟ ਕਰ?
ਫੈਂਕੇ ਦੇ ਨਾਲ ਉਹ ਸਕਰੀਨ ਤੇ ਵੀ ਅਲਰਟ ਆਏਗਾ, ਅਲਾਰਮ ਵੀ ਵੱਜੇਗਾ ਤੇ ਅਸੀਂ ਜਾ ਕੇ ਫੈਂਕਾ ਰਿਕਵਰ ਕਰ ਲਾਂਗੇ।
ਤੇ ਇਸ ਤਰ੍ਹਾਂ ਦੀ ਇਹ ਪਹਿਲੀ ਜੇਲ੍ਹ ਹੈ ਜੀ ਅੰਮ੍ਰਿਤਸਰ ਦੇ?
ਇਹ ਇਹੋ ਜਿਹੇ ਕੰਮ ਦੋ ਜਾਂ ਤਿੰਨ ਜੇਲ੍ਹਾਂ ਤੇ ਹੋ ਰਿਹਾ, ਇੱਕ ਕਪੂਰਥਲਾ ਹੋ ਰਿਹਾ ਜੀ ਤੇ ਇੱਕ ਬਠਿੰਡਾ ਜੇਲ੍ਹ ਤੇ ਹੋ ਰਿਹਾ। ਜਿੱਥੇ ਹਾਈ ਪ੍ਰੋਫਾਈਲ ਗੈਂਗਸਟਰਸ ਰੱਖੇ, ਉਹਨਾਂ ਜੇਲ੍ਹਾਂ ਤੇ ਹੋ ਰਿਹਾ।
ਇਹਨਾਂ ਦੀ ਲੋੜ ਕਿਉਂ ਪਈ ਖਾਸ ਕਰਕੇ ਇਸ ਤਰ੍ਹਾਂ ਦੀ? ਕਿਉਂਕਿ ਅਕਸਰ ਕਾਲਿੰਗ ਦੀ ਗੱਲਾਂ ਸਾਹਮਣੇ ਆਉਂਦੀਆਂ ਰਹਿੰਦੀਆਂ।
ਦੇਖੋ ਜੀ, ਜੇਲ੍ਹ ਸਮਾਜ ਦਾ ਪਰਛਾਵਾਂ ਹੁੰਦੀ ਹੈ। ਇੰਗਲਿਸ਼ ਸੇਇੰਗ ਵੀ ਹੈ, "Jail is image to the society." ਜੋ ਸੁਸਾਇਟੀ 'ਚ ਉਹ ਜੇਲ੍ਹ 'ਚ ਤਾਂ ਮਿਲੇਗਾ ਹੀ। ਸੁਸਾਇਟੀ ਤੋਂ ਹੀ ਬੰਦੇ ਫੜ ਕੇ ਜੇਲ੍ਹ 'ਚ ਲਿਆਂਦੇ ਆ। ਜਦੋਂ ਸੁਸਾਇਟੀ ਨੇ ਉਹਨਾਂ ਲਿੰਕਸ ਤੋੜਨ ਲਈ ਕਿ ਉਹਨਾਂ ਨੈਟਵਰਕ ਤੋੜਨ ਲਈ ਇਹ ਸਭ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਜੇਲ੍ਹ 'ਚ ਸਖਤੀ ਕੀਤੀ ਜਾਵੇ, ਜਿਹੜੇ ਬੰਦੇ ਅਸੀਂ ਜੇਲ੍ਹ ਦੇ ਵਿੱਚ ਲਿਆਂਦੇ ਆ ਉਹਨਾਂ ਨੂੰ ਅੱਛਾ ਸੁਧਾਰ ਕੇ ਅਸੀਂ ਅੱਛੇ ਨਾਗਰਿਕ ਬਣਾ ਕੇ ਭੇਜ ਸਕੀਏ, ਉਹਨਾਂ ਦੀ ਮਾੜੀ ਆਦਤਾਂ ਨੂੰ ਛੁਡਾ ਸਕੀਏ।
ਤੇ ਇਹਦੇ ਨਾਲ ਜਿਹੜੇ ਰੈਂਸਮ ਕਾਲਸ ਦੇ ਉੱਤੇ ਫਰਕ ਪਏਗਾ? ਕਿਉਂਕਿ ਕਈ ਇਸ ਤਰ੍ਹਾਂ ਦੇ ਮਾਮਲੇ
ਰੈਂਸਮ ਕਾਲ ਕੋਈ ਹਜੇ ਤੱਕ ਸਾਡੇ ਕੋਲ ਰਿਕਾਰਡਡ ਜਦੋਂ ਤੋਂ ਮੈਂ ਆਇਆ ਇਸ ਜੇਲ੍ਹ ਤੋਂ ਕੋਈ ਨਹੀਂ ਜੀ ਹੈਗੀ।
ਤੇ ਇਹਦੇ ਨਾਲ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਇੱਕ ਤਰ੍ਹਾਂ ਬਹੁਤ ਵਧੀਆ ਪ੍ਰਯਾਸ ਹੈ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਕਿਉਂਕਿ ਇਹਨਾਂ ਤੇ ਨੱਥ ਵੀ ਪਏਗੀ ਇਹਦੇ ਨਾਲ?
ਬਿਲਕੁਲ ਜੀ, ਬਿਲਕੁਲ। ਇਹ ਸਰਕਾਰ ਦੇ ਜਿਹੜੇ ਅ, ਜਿਹੜੇ ਐਫਰਟਸ ਨੇ ਉਹ ਬਹੁਤ ਵਧੀਆ ਨੇ ਔਰ ਚੰਗੇ ਰਹਿਣਗੇ ਜੀ।
ਕਦੋਂ ਤੱਕ ਨਾ ਪੂਰਾ ਸਟੈਬਲਿਸ਼ ਹੋ ਜਾਏਗਾ ਸਰ?
ਇਹਨੂੰ ਇਹਦੀ ਟਾਈਮਲਾਈਨ ਦੋ ਕੁ ਮਹੀਨੇ ਦੀ ਹੈ ਜੀ ਅਜੇ।
ਜੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅ, ਪਹਿਲੀ ਵਾਰ ਹੁਣ ਜੇਲ੍ਹ ਦਾ ਰੁਖ ਤੁਹਾਨੂੰ ਦਿਖਾਉਂਦੇ ਹਾਂ, ਆਖਿਰਕਾਰ ਫੈਂਕਾ ਕਹਿੰਦੇ ਕਿਹਨੂੰ ਹੈ। ਜਿਸ ਤਰ੍ਹਾਂ ਤੁਸੀਂ ਜੇਲ੍ਹ ਦੀਆਂ ਦੀਵਾਰਾਂ ਦੇਖ ਰਹੇ ਹੋ, ਤਾਂ ਇਹਨਾਂ ਦੀਵਾਰਾਂ ਤੋਂ ਜਦੋਂ ਹੀ ਕੋਈ ਬੰਦਾ ਅੰਦਰ ਕੋਈ ਵੀ ਆਪਣਾ ਕੋਈ ਸਮਾਨ ਸੁੱਟੇਗਾ ਤਾਂ ਉਸ ਤੋਂ ਬਾਅਦ ਅਚਾਨਕ ਉੱਥੇ ਇੱਕ ਅਲਾਰਮ ਵੱਜੇਗਾ, ਕਿਉਂਕਿ ਇੱਥੇ ਸੀਸੀਟੀਵੀ ਕੈਮਰਾਜ਼ ਔਰ ਕੁਝ ਸਕਰੀਨਾਂ ਇਸ ਤਰ੍ਹਾਂ ਦੀਆਂ ਲੱਗੀਆਂ ਨੇ ਤੇ ਜਿਸ ਦੇ ਨਾਲ ਕਿ ਉਸ ਅ, ਜਿਹੜੀ ਜਗ੍ਹਾ ਤੇ ਕੋਈ ਚੀਜ਼ ਸੁੱਟੀ ਗਈ ਹੈ ਉਸ ਜਗ੍ਹਾ ਨੂੰ ਪਾਰਟਿਕੂਲਰ ਉਹ ਉਸ ਅ, ਕ- ਕਲਾਸ ਕਰ- ਉਹਨੂੰ ਸਰਕਟ ਕਰੇਗਾ, ਤੁਸੀਂ ਦੇਖੋ ਕਿ ਜਦੋਂ ਵੀ ਕੋਈ ਜਗ੍ਹਾ ਤੇ ਕੋਈ ਸਮਾਨ ਡਿੱਗੇਗਾ ਤਾਂ ਬਿਲਕੁਲ ਫੋਕਸ ਜਿਹੜਾ ਕੈਮਰਾ ਉਸ ਚੀਜ਼ ਨੂੰ ਆਪਣੇ ਆਪ ਕਰ ਲੇਗਾ। ਤਾਂ A I ਦੀ ਤਕਨੀਕ ਦੇ ਨਾਲ ਜਿਹੜਾ ਹੈ ਇਸ ਨੂੰ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਸਟੈਬਲਿਸ਼ ਕੀਤਾ ਜਾ ਰਿਹਾ ਹੈ। ਤਾਂ ਇਹ ਆਪਣੇ ਆਪ 'ਚ ਪਹਿਲੀ ਇਸ ਤਰ੍ਹਾਂ ਦੀ ਜੇਲ੍ਹ ਹੈ ਜਿਸ ਦੇ ਵਿੱਚ ਕੀ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ ਹੈ। ਤਾਂ ਦੀਵਾਰਾਂ ਤੁਹਾਨੂੰ ਦਿਖਾਉਂਦੇ ਹਾਂ ਆਖਿਰਕਾਰ ਜੇਲ੍ਹ ਦਾ ਸਿਸਟਮ ਕੀ ਹੈ। ਤੁਸੀਂ ਦੇਖੋ ਕਿ ਅਸੀਂ ਜੇਲ੍ਹ ਦੇ ਬਾਹਰ ਮੌਜੂਦ ਹਾਂ ਤੇ ਜੇਲ੍ਹ ਦੇ ਬਾਹਰ ਜਿਹੜਾ ਹੈ ਇਸ ਤਰ੍ਹਾਂ ਦੇ ਕੰਮ ਦੇਖਣ ਨੂੰ ਮਿਲਦੇ ਹੈ, ਕਿਉਂਕਿ ਇਹ ਜੇਲ੍ਹ ਦੇ ਅੰਦਰ ਦਾ ਏਰੀਆ ਹੈ। ਤੇ ਐਕਸਕਲੂਸਿਵ ਤੁਹਾਨੂੰ ਅਸੀਂ ਕਵਰੇਜ ਦੱਸ ਰਹੇ ਹਾਂ ਕਿ ਇਹ ਜੇਲ੍ਹ ਦਾ ਅੰਦਰਲਾ ਏਰੀਆ ਹੈ। ਇਸ ਦੇ ਬਿਲਕੁਲ ਬਾਹਰਵਾਰ ਜਿਹੜੀਆਂ ਦੀਵਾਰਾਂ ਹੁੰਦੀਆਂ ਨੇ, ਜਿਹੜੇ ਆ ਕਿ ਰੋਡ ਸਾਈਡ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਦੀਵਾਰ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ, ਇਹਨੂੰ ਰੋਡ ਸਾਈਡ ਵਾਲ ਕਿਹਾ ਜਾਂਦਾ ਹੈ। ਰੋਡ ਸਾਈਡ ਵਾਲ ਦਾ ਮਤਲਬ ਹੈ ਕਿ ਬਿਲਕੁਲ ਜਿਹੜੀ ਸੜਕ ਹੁੰਦੀ ਹੈ, ਸੜਕ ਦੇ ਨਾਲ ਨਾਲ ਇਹ ਦੀਵਾਰ ਚੱਲਦੀ ਹੈ। ਤਾਂ ਇੱਥੋਂ ਦੀ ਕੁਝ ਲੋਕ ਜਿਹੜੇ ਨੇ ਇਹਨਾਂ ਦੀਵਾਰਾਂ ਤੋਂ ਕੋਈ ਚੀਜ਼ ਅੰਦਰ ਸੁੱਟ ਦਿੰਦੇ ਨੇ, ਪਰ ਹੁਣ ਜਦੋਂ ਉਹ ਅੰਦਰ ਸੁੱਟੇਗਾ, ਕਿਤੇ ਵੀ ਜਗ੍ਹਾ ਦੇ ਉੱਤੇ ਕੋਈ ਸਮਾਨ ਪਿਆ ਹੋਏਗਾ ਤਾਂ ਉਸ ਨੂੰ A I ਦਾ ਜਿਹੜਾ ਕੈਮਰਾ ਹੈ ਉਹ ਉਸ ਨੂੰ ਫੋਕਸ ਕਰੇਗਾ ਤੇ ਅਚਾਨਕ ਉਸ ਦਾ ਇੱਕ ਅਲਾਰਮ ਵੱਜੇਗਾ। ਇਸ ਅਲਾਰਮ ਵੱਜਣ ਤੋਂ ਬਾਅਦ ਜਿਹੜਾ ਹੈ ਉਹ ਉਸ ਤੋਂ ਬਾਅਦ ਉਸ ਨੂੰ ਕੈਪਚਰ ਕਰ ਲੇਗਾ। ਤਾਂ ਇਹ ਜ਼ਿਆਦਾਤਰ ਉਸ ਕਰਕੇ ਕੀਤਾ ਹੈ ਕਿ ਜਿਹੜੇ ਕਿ ਹਾਈ ਪ੍ਰੋਫਾਈਲ ਜਿਹੜੇ ਆਪਣਾ ਕੈਦੀ ਅੰਦਰ ਰਹਿੰਦੇ ਨੇ, ਜਿਹੜੇ ਕਿ ਖਾਸ ਕਰਕੇ ਗੈਂਗਸਟਰ ਨੇ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਕਈ ਵੱਡੇ ਨਾਮ ਨੇ, ਉਹਨਾਂ ਦੇ ਨਾਲ ਐਸੋਸੀਏਟਸ ਜਿਹੜੇ ਗੈਂਗਸਟਰਾਂ ਦੇ ਜਿਹੜੇ ਲੋਕ ਨੇ, ਉਹਨਾਂ ਦੇ ਨਾਲ ਇਹ ਲੋਕ ਹੁੰਦੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਤਾਂ ਅੰਮ੍ਰਿਤਸਰ ਦੀ ਜੇਲ੍ਹ ਪੰਜਾਬ ਦੀ ਖੈਰ ਪਹਿਲੀ ਐਸੀ ਜੇਲ੍ਹ ਬਣ ਰਹੀ ਹੈ। ਫਿਲਹਾਲ ਕੰਮ ਕਪੂਰਥਲਾ ਤੇ ਬਠਿੰਡਾ ਜੇਲ੍ਹ 'ਚ ਵੀ ਚੱਲ ਰਿਹਾ ਹੈ, ਲੇਕਿਨ ਅੰਮ੍ਰਿਤਸਰ ਜਿਹੜੀ ਹੈ ਜੇਲ੍ਹ ਇੱਕ ਸਭ ਤੋਂ ਹਾਈ ਪ੍ਰੋਫਾਈਲ ਜੇਲ੍ਹ ਬਣ ਰਹੀ ਹੈ, ਜਿਸ ਦੇ ਵਿੱਚ ਕੀ A I ਦੀ ਤਕਨੀਕ ਦੇ ਨਾਲ ਇਹ ਕੈਮਰੇ ਲੱਗ ਰਹੇ ਨੇ। ਪੂਰਾ ਸਿਸਟਮ ਅੰਦਰ ਸੈਟਅਪ ਹੋ ਰਿਹਾ, ਜਿਸ ਦੇ ਵਿੱਚ ਕੀ ਇੱਕ ਸਕਰੀਨ ਲੱਗੇਗੀ। ਸਕਰੀਨ ਦੇ ਨਾਲ ਜਿਹੜਾ ਹੈ ਫੈਂਕਾ, ਜਿਸ ਨੂੰ ਕਹਿੰਦੇ, ਕੋਈ ਚੀਜ਼ ਅਗਰ ਬਾਹਰੋਂ ਸੁੱਟਦਾ ਹੈ ਜਾਂ ਅਗਰ ਉਹ ਕੋਈ ਕਾਲਿੰਗ ਵੀ ਕਰਦਾ ਹੈ ਤਾਂ ਕਾਲਿੰਗ ਦੀ ਜਿਹੜੀ ਉਸ ਦੀ ਜਿਹੜੀ ਰੇਂਜ ਹੋਏਗੀ, ਉਸ ਨੂੰ A I ਦੇ ਜਿਹੜੇ ਕੈਮਰੇ ਨੇ, A I ਦਾ ਜਿਹੜਾ ਸੈਟਅਪ ਹੈ, ਜਿਸ ਨੂੰ ਕਿ ਕਵਚ ਦਾ ਨਾਮ ਦਿੱਤਾ ਗਿਆ ਹੈ, ਉਸ ਦੇ ਵਿੱਚ ਬਕਾਇਦਾ ਤੌਰ ਤੇ ਰਿਕਾਰਡ ਹੋਏਗੀ। ਅਗਰ ਕੋਈ ਵੀ ਗੈਂਗਸਟਰ ਜਿਹੜਾ ਕੰਮ ਕਰਦਾ, ਵੀਹ ਦੇ ਕਰੀਬ ਗੈਂਗਸਟਰ ਜਿਹੜੇ ਹਾਈ ਵੱਡੇ ਗੈਂਗਸਟਰ ਨੇ, ਉਹਨਾਂ ਤੋਂ ਜਿਹੜੇ ਇਸ ਅੰਮ੍ਰਿਤਸਰ ਦੀ ਜੇਲ੍ਹ 'ਚ ਬੰਦ ਨੇ, ਤਾਂ ਉਹਨਾਂ ਦੀ ਜਿਹੜੀ ਐਕਟੀਵਿਟੀ ਨੂੰ ਰੋਕਣ ਵਾਸਤੇ ਇਹ ਪ੍ਰਯਾਸ ਕੀਤਾ ਗਿਆ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਅਲੱਗ ਪ੍ਰਯਾਸ ਹੈ। ਤਾਂ ਫਿਲਹਾਲ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ ਵੱਡੇ ਨੈਟਵਰਕ ਹੁੰਦੇ ਨੇ, ਜਿਹੜਾ ਵੱਡਾ ਕੋਈ ਵੀ ਕ੍ਰਾਈਮ ਹੁੰਦਾ ਹੈ, ਉਸ ਦੇ ਜਿਹੜੇ ਕਨੈਕਸ਼ਨ ਜੇਲ੍ਹ ਦੇ ਨਾਲ ਚੱਲਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਹੁਣ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ A I ਦੀ ਤਕਨੀਕ ਦੇ ਨਾਲ ਹੁਣ ਗੈਂਗਸਟਰਾਂ ਦੇ ਉੱਤੇ ਵੀ ਨਜ਼ਰ ਰੱਖੀ ਜਾਏਗੀ। A I ਦਾ ਫਾਇਦਾ ਜਿੱਥੇ ਪੂਰੀ ਦੁਨੀਆ ਲੈ ਰਹੀ ਹੈ, ਤੇ ਇੱਥੇ ਹੁਣ ਪੁਲਿਸ ਵੀ ਜਿਹੜਾ ਹੈ ਔਰ ਖਾਸ ਕਰਕੇ ਜੇਲ੍ਹ ਪ੍ਰਸ਼ਾਸਨ ਇਸ ਦਾ ਫਾਇਦਾ ਲਏਗਾ। ਤਾਂ ਇਸ ਦੇ ਨਾਲ ਜਿਹੜਾ ਹੈ ਕ੍ਰਾਈਮ ਤੇ ਠੱਲ ਪਏਗੀ ਤੇ ਨਾਲ ਨਾਲ ਗੈਂਗਸਟਰਸ ਐਕਟੀਵਿਟੀ ਜਿਹੜੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਤੇ ਵੀ ਠੱਲ ਪਏਗੀ। ਤਾਂ ਅੱਜ ਅਸੀਂ ਤੁਹਾਨੂੰ ਵਿਸਤ੍ਰਿਤ ਜਾਣਕਾਰੀ ਦਿੱਤੀ ਹੈ ਕਿ ਆਖਿਰਕਾਰ ਕਿਵੇਂ A I ਦੇ ਪ੍ਰਯੋਗ ਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ ਹੈ। ਤਾਂ ਜੇਲ੍ਹ ਜਿਹੜੇ ਮੁਖੀ ਨੇ ਹੇਮੰਤ ਸ਼ਰਮਾ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਵਿਸਤਾਰਪੂਰਵਕ ਡਿਟੇਲ ਦਿੱਤੀ ਹੈ ਤੇ ਸਾਰਾ ਕੰਮ ਹੋਏਗਾ, ਪਰ ਇਸ ਦੇ ਨਾਲ ਜਿਹੜਾ ਹੈ ਐਕਟੀਵਿਟੀ ਘਟੇਗੀ। ਤਾਂ ਕੁੱਲ ਮਿਲਾ ਕੇ ਜਿਹੜੇ ਜੇਲ੍ਹ ਦੇ ਵਿੱਚ ਜਿਹੜੇ ਕੁਖਿਆਤ, ਜਿਹੜੇ ਨਾਮੀ ਜਿਹੜੇ ਲੋਕ ਬੈਠੇ ਨੇ, ਜਿਨ੍ਹਾਂ ਦੇ ਕੀ ਅਕਸਰ ਬਹੁਤ ਸਾਰੀ ਐਕਟੀਵਿਟੀਜ਼ ਹੁੰਦੀਆਂ ਨੇ, ਕਿਹਾ ਜਾਂਦਾ ਹੈ ਕਿ ਉਹਨਾਂ ਦੇ ਲਿੰਕ ਫੋਰਨ ਤੱਕ ਨੇ, ਉਹਨਾਂ ਤੇ ਉੱਤੇ ਹੁਣ A I ਦੀ ਨਜ਼ਰ ਰਹੇਗੀ ਔਰ A I ਜਿਹੜਾ ਹੈ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕਰੇਗਾ। ਤਾਂ ਇਸ ਤਰ੍ਹਾਂ ਦੀ ਇੱਕ ਨਵਾਂ ਸੈਟਅਪ ਜੇਲ੍ਹ ਦੇ ਵਿੱਚ ਲੱਗਾ ਹੈ, ਜਿਸ ਦੀ ਅਸੀਂ ਤੁਹਾਨੂੰ ਇੱਕ ਵਿਸਤ੍ਰਿਤ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.